ਸਿੱਧੂ ਸਾਹਿਬ, 40 ਸਟਾਰ ਪ੍ਰਚਾਰਕ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Aam Aadmi Party ਵੱਲੋਂ ਲਿਸਟ ਜਾਰੀ ਹੋਈ ਹੈ, ਲੇਕਿਨ ਲਿਸਟ ਦੇ ਉੱਪਰ ਕੁਝ ਸਟਾਰ ਪ੍ਰਚਾਰਕਾਂ ਦੇ ਉੱਪਰ ਸਵਾਲ ਉੱਠੇ ਨੇ, ਕਾਰਨ ਕੀ?
ਖਾਸ ਕਰਕੇ ਇਹਦੇ ਵਿੱਚ ਗੱਲ ਇਹ ਹੈ ਕਿ ਸੁਨੀਤਾ ਕੇਜਰੀਵਾਲ ਨੂੰ ਜਗ੍ਹਾ ਜਿਹੜੀ ਆ ਉਹ Bhagwant Maan ਤੋਂ ਇਸ ਲਿਸਟ ਦੇ ਵਿੱਚ ਪਹਿਲਾਂ ਦਿੱਤੀ ਗਈ ਹੈ, ਜਿਹੜੀ ਕਿ ਇਹ ਸਾਫ਼ ਕਰਦਾ ਹੈ ਕਿ ਹੁਣ ਪਰਿਵਾਰਵਾਦ ਦੀ ਰਾਜਨੀਤੀ Aam Aadmi Party ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਸਵਾਲ ਤਾਂ ਲੱਕੀ ਜੀ ਉੱਠਣਾ ਹੀ ਹੈ। ਇਸ ਲਿਸਟ ਦੇ ਵਿੱਚ ਜਿਹੜੇ ਨਾਮ ਨੇ, ਬਲਕਾਰ ਸਿੰਘ ਕਟਾਰੂਚੱਕ, ਉਹ ਦੋ ਮੰਤਰੀ ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓ ਆ ਚੁੱਕੀਆਂ ਨੇ, ਇੱਕ ਬੀਬੀ sarabjit kaur manuke ਜਿਹਨੇ ਕੋਠੀ ਨੱਪ ਲਈ ਸੀ, ਇਹਨਾਂ ਦੇ ਨਾਮ ਨੇ, ਇਸ ਕਰਕੇ ਸਵਾਲ ਉੱਠ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ ਵੀ ਕਟਾਰੂ ਚੱਕ ਤੋਂ ਇਹਨਾਂ ਨੇ ਕੀ ਪ੍ਰਚਾਰ ਕਰਾਉਣਾ, ਸਮਝ ਨਹੀਂ ਆਉਂਦੀ ਕਿ ਬਲਕਾਰ ਸਿੰਘ ਤੋਂ ਇਹਨਾਂ ਨੇ ਕੀ ਪ੍ਰਚਾਰ ਕਰਾਉਣਾ, ਸਮਝ ਨਹੀਂ ਆਉਂਦੀ ਕਿ ਇਹਨਾਂ ਨੇ sarabjit kaur manuke ਤੋਂ ਕੀ ਪ੍ਰਚਾਰ ਕਰਾਉਣਾ। ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਸਟਾਰ ਪ੍ਰਚਾਰਕ ਜਿਹੜੇ ਇਹ ਚੁਣੇ ਆ ਨਾ Aam Aadmi Party ਨੇ, ਜਿਨ੍ਹਾਂ ਦੇ ਵਿੱਚ ਹਰਜੋਤ ਬੈਂਸ ਦਾ ਵੀ ਨਾਂ, ਉਹਦੇ ਤੋਂ ਵੀ ਲੋਕ ਸਵਾਲ ਪੁੱਛਣ ਕਿ ਤੇਰਾ ਨਾਂ ਪ੍ਰੋਫੈਸਰ ਆਪਦੇ ਸੁਸਾਈਡ ਨੋਟ ਦੇ ਵਿੱਚ ਲਿਖ ਕੇ ਕਿਉਂ ਮਰੀ, ਉਹ ਤੋਂ ਵੀ ਸਵਾਲ ਪੁੱਛੋ। ਕਟਾਰੂ ਚੱਕ ਦੀ ਵੀਡੀਓ ਤੇ ਲੋਕ ਉਹਨੂੰ ਸਵਾਲ ਪੁੱਛਣ ਜਦੋਂ ਲੋਕਾਂ ਚ ਆਉਂਦਾ। ਬਲਕਾਰ ਸਿੰਘ ਮੰਤਰੀ ਦੀ ਅਸ਼ਲੀਲ ਵੀਡੀਓ ਤੇ ਉਹਨੂੰ ਸਵਾਲ ਪੁੱਛਣ ਜਦੋਂ ਲੋਕਾਂ ਦੇ ਵਿੱਚ ਆਉਂਦਾ ਕਿ ਕਿਉਂ ਕਿਸੇ ਨੂੰ ਝੂਠੀ ਨੌਕਰੀ ਦਾ ਵਾਅਦਾ ਦੇ ਕੇ ਤੇ ਅਸ਼ਲੀਲ ਵੀਡੀਓ ਜਿਹੜੀ ਉਹਦੇ ਨਾਲ ਬਣੀ। ਜਦੋਂ ਬੀਬੀ sarabjit kaur manuke ਆਉਂਦੀ ਹੈ, ਉਹਦੇ ਤੋਂ ਵੀ ਕੋਠੀ ਨਾਲ ਸੰਬੰਧਿਤ ਜਿਹੜੇ ਆ ਸਵਾਲ ਪੁੱਛੇ ਜਾਣ ਜਿਹੜੀ ਉਹਨਾਂ ਨੱਪੀ ਸੀਗੀ। ਜਰਨੈਲ ਸਿੰਘ ਨੂੰ ਐਜ਼ ਅ ਸਿੱਖ ਚਿਹਰਾ ਪੰਜਾਬੀਆਂ ਨੂੰ ਮੂਰਖ ਬਣਾਉਣ ਵਾਸਤੇ, ਸਿੱਖਾਂ ਨੂੰ ਭਰਮਾਉਣ ਵਾਸਤੇ ਅੱਗੇ ਕੀਤਾ ਗਿਆ। ਉਸ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਉਹ ਕਿਤੇ ਅੱਗੇ ਨਹੀਂ ਆਇਆ, ਤਾਂ ਹੁਣ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚੋਂ ਵੀ ਜਰਨੈਲ ਸਿੰਘ ਗਾਇਬ ਹੈਗਾ। ਜਰਨੈਲ ਸਿੰਘ ਬੰਦਾ ਮੈਂ ਨਹੀਂ ਉਹਨੂੰ ਚੰਗਾ ਗਿਣਦਾ, ਕਿਉਂਕਿ ਜਿਹੜਾ ਮਖੌਟਾ ਬਣ ਕੇ ਸਾਡੇ ਪੰਜਾਬੀਆਂ ਦੇ ਕੋਲ ਆਇਆ, ਜਿਹੜਾ ਕੇਜਰੀਵਾਲ ਦਾ ਹੱਥ ਟੋਕਾ ਬਣ ਕੇ ਸਿੱਖੀ ਦੇ ਰੂਪ ਦੇ ਵਿੱਚ ਸਾਡੇ ਕੋਲ ਆਇਆ, ਉਹਨੂੰ ਅਸੀਂ ਚੰਗਾ ਕਿਵੇਂ ਮੰਨ ਲਾਂਗੇ ਜਰਨੈਲ ਸਿੰਘ ਨੂੰ? ਉਹਨੂੰ ਪਾਸੇ ਕਰਤਾ ਕਰਤਾ ਸਾਨੂੰ ਨਹੀਂ ਕੋਈ ਪਰਵਾਹ, ਪਰ ਗੱਲ ਇਹ ਹੈ, ਸਾਫ਼ ਇਹ ਕਰਦਾ ਕਿ ਸਾਨੂੰ ਪੰਜਾਬੀਆਂ ਨੂੰ ਮੂਰਖ ਬਣਾਉਣ ਦੇ ਲਈ, ਸਾਡੇ ਸਿੱਖ ਵੋਟਰਾਂ ਨੂੰ ਭਰਮਾਉਣ ਦੇ ਲਈ ਉਸ ਬੰਦੇ ਨੂੰ ਵਰਤਿਆ ਤੇ ਉਹ ਬੰਦਾ ਵਰਤਿਆ ਗਿਆ ਤੇ ਅੱਜ ਤੱਕ ਉਹ ਬੰਦਾ ਜਰਨੈਲ ਸਿੰਘ ਚੁੱਪ ਹੈ। ਉਹ ਜੇ ਪੰਜਾਬ ਆਊਗਾ ਤਾਂ ਉਹਨੂੰ ਵੀ ਜਿਹੜੇ ਸਵਾਲ ਕਰਨੇ ਬਣਦੇ ਆ। ਕੁੰਵਰ ਵਿਜੇ ਪ੍ਰਤਾਪ ਪ੍ਰਚਾਰ ਕਰਨ, ਉੱਥੇ ਉਹਨਾਂ ਨੇ ਸੱਚਾਈ ਦੱਸਣੀ ਸੀ ਸਰਕਾਰ ਦੀ, ਲੋਕਾਂ ਨੂੰ ਕੀ ਕੁਝ ਚੱਲ ਰਿਹਾ, ਤੇ ਇਹਨਾਂ ਨੂੰ ਸੱਚਾਈ ਸੁਣਨੀ ਪਸੰਦ ਨਹੀਂ ਹੈਗੀ, ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਥਾਂ ਨਹੀਂ ਦਿੱਤੀ। ਸਾਫ਼ ਸੁਥਰੇ ਬੰਦਿਆਂ ਦੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਜਗ੍ਹਾ ਰਹੀ ਨਹੀਂ। ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਆ, ਤੇ ਪਾਰਟੀਆਂ ਨੂੰ ਅੱਜਕੱਲ ਸੱਚ ਸੁਣਨਾ ਪਸੰਦ ਨਹੀਂ ਹੈਗਾ। ਪਾਰਟੀਆਂ ਨੂੰ ਯੈਸ ਮੈਨ, ਪਾਰਟੀਆਂ ਨੂੰ ਛਿੱਟੇਮਾਰੀ ਵਾਲੇ, ਪਾਰਟੀਆਂ ਨੂੰ ਝੂਠੀ ਵਾਹ ਵਾਹ ਕਰਨ ਵਾਲੇ ਬੰਦੇ ਜਿਹੜੇ ਪਸੰਦ ਆ, ਪਾਰਟੀਆਂ ਨੂੰ ਗੁੰਗੇ ਬੰਦੇ ਪਸੰਦ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲਣ ਵਾਲਾ ਬੰਦਾ। ਇਹ ਗੱਲ ਕੱਲੀ Aam Aadmi Party ਦੇ ਵਿੱਚ ਹੀ ਨਹੀਂ ਗੀ, ਇਹ ਗੱਲ ਕਾਂਗਰਸ ਦੇ ਵਿੱਚ ਵੀ ਹੈ। ਇੱਕ ਪਾਸੇ ਦੇਖੋ ਕਾਂਗਰਸ ਦੇ ਵਿੱਚ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦੇ ਧੜੇ ਨੂੰ ਸਾਈਡਲਾਈਨ ਕੀਤਾ ਹੋਇਆ ਕਾਂਗਰਸ ਨੇ, ਸਾਫ਼ ਸੁਥਰਾ, ਇਮਾਨਦਾਰ, ਨਿਧੜਕ ਜਰਨੈਲ ਕਿਸਮ ਦਾ ਜਿਹੜਾ ਬੰਦਾ ਨਵਜੋਤ ਸਿੰਘ ਸਿੱਧੂ, ਤੇ ਦੂਜੇ ਪਾਸੇ ਸਿਮਰਜੀਤ ਸਿੰਘ ਬੈਂਸ ਜੀ ਤੇ ਬਲਾਤਕਾਰ ਦੇ ਇਲਜ਼ਾਮ ਲੱਗੇ ਆ, ਉਹਨੂੰ ਆਪਣੀ ਪਾਰਟੀ ਦੇ ਵਿੱਚ ਲਿਆਏ।
ਕਿਹੜੇ ਸਟਾਰ ਪ੍ਰਚਾਰਕ ਨੇ ਸੱਚਮੁੱਚ ਸਟਾਰ ਪ੍ਰਚਾਰਕ ਨੇ, ਪ੍ਰਚਾਰ ਕਰਨਗੇ ਜਾਂ ਫਿਰ ਇਹ ਸਿਰਫ ਸਟੇਜਾਂ ਦਾ ਸ਼ਿੰਗਾਰ ਬਣਦੇ ਦਿਖਣਗੇ?
ਸ਼ਿੰਗਾਰ ਚੱਜ ਦੇ ਬੰਦੇ ਬਣਦੇ ਹੁੰਦੇ ਆ ਲਖਵਿੰਦਰ ਜੀ, ਇਹੋ ਜਿਹੇ ਬੰਦੇ ਥੋੜੀ ਸਟੇਜਾਂ ਦਾ ਸ਼ਿੰਗਾਰ ਜਿਹੜਾ ਬਣਦੇ ਆ, ਸਟੇਜਾਂ ਦਾ ਜਲੂਸ ਬਣਦੇ ਆ ਇਹੋ ਜਿਹੇ ਬੰਦੇ, ਸਟਾਰ ਸਟੂਰ ਨਹੀਂ ਬਣਦੇ ਹੁੰਦੇ।
ਜੇ Aam Aadmi Party ਨੇ ਬੀਬੀਆਂ ਦੇ ਨਾਲ ਵਿਸ਼ਵਾਸਘਾਤ ਕੀਤਾ ਨਾ, 1-1 ਹਜ਼ਾਰ ਰੁਪਈਆ ਨਾ ਦੇ ਕੇ, ਤਾਂ ਕਾਂਗਰਸ ਨੇ ਵੀ ਬੀਬੀਆਂ ਦੇ ਨਾਲ ਬੜਾ ਵਿਸ਼ਵਾਸਘਾਤ ਕੀਤਾ। ਮਦਰ ਡੇ ਵਾਲੇ ਦਿਨ ਸਿਮਰਜੀਤ ਸਿੰਘ ਬੈਂਸ, ਜਿਹਦੇ ਤੇ ਬਲਾਤਕਾਰ ਦੇ ਇਲਜ਼ਾਮ ਲੱਗੇ, ਜੇਲ੍ਹ ਬੰਦਾ ਉਹ ਜਾ ਕੇ ਆਇਆ, ਔਰ ਜਿਹੜੀ ਬੀਬੀ ਦੇ ਨਾਲ ਉਹਦੇ ਬਲਾਤਕਾਰ ਦੇ ਇਲਜ਼ਾਮ ਲੱਗੇ ਆ ਨਾ, ਉਹ ਬੀਬੀ ਵੀ ਇੱਕ ਕਾਂਗਰਸੀ ਵਰਕਰ ਦੀ ਭੈਣ ਹੈ। ਆਪਣੀਆਂ ਧੀਆਂ ਭੈਣਾਂ ਦੀ ਜੇ ਕਾਂਗਰਸ ਰਾਖੀ ਨਹੀਂ ਕਰ ਸਕਦੀ, ਜੇ ਉਹਦੇ ਨਾਲ ਬਲਾਤਕਾਰ ਕਰਨ ਵਾਲੇ ਬੰਦੇ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਦੀ ਹੈ, ਇੱਜ਼ਤ ਮਾਣ ਦਿੰਦੀ ਹੈ, ਰਾਹੁਲ ਗਾਂਧੀ ਖੁਦ ਸ਼ਾਮਲ ਕਰਦੇ ਆ, ਤਾਂ ਫਿਰ ਦੂਜੇ ਬੀਬੀਆਂ ਦੀ ਕੀ ਸੁਰੱਖਿਆ ਜਿਹੜੀ ਹੈ ਕਾਂਗਰਸ ਕਰੂਗੀ? ਬਹੁਤ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਆ।
ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਲਈ Aam Aadmi Party ਦੇ ਵੱਲੋਂ ਆਪਣੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਗਈ, ਲੇਕਿਨ ਸੂਚੀ ਜਾਰੀ ਹੁੰਦੇ ਹੀ ਇਹਦੇ ਉੱਪਰ ਕੁਝ ਸਵਾਲ ਉੱਠੇ ਨੇ। ਸਵਾਲ ਕੀ ਨੇ, ਕਿਉਂ ਉੱਠੇ ਨੇ, ਇਹਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਸਿੱਧੂ ਨੇ। ਸਿੱਧੂ ਸਾਹਿਬ, 40 ਸਟਾਰ ਪ੍ਰਚਾਰਕ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Aam Aadmi Party ਵੱਲੋਂ ਲਿਸਟ ਜਾਰੀ ਹੋਈ ਹੈ, ਲੇਕਿਨ ਲਿਸਟ ਦੇ ਉੱਪਰ ਕੁਝ ਸਟਾਰ ਪ੍ਰਚਾਰਕਾਂ ਦੇ ਉੱਪਰ ਸਵਾਲ ਉੱਠੇ ਨੇ, ਕਾਰਨ ਕੀ ਨੇ?
ਬਿਲਕੁਲ, ਇਹ 40 ਸਟਾਰ ਪ੍ਰਚਾਰਕਾਂ ਦੀ ਸੂਚੀ Aam Aadmi Party ਨੇ ਪੰਜਾਬ ਦੇ ਲਈ ਜਾਰੀ ਕੀਤੀ ਹੈ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਆ, ਸੁਨੀਤਾ ਕੇਜਰੀਵਾਲ ਵੀ ਆ। ਖਾਸ ਕਰਕੇ ਇਹਦੇ ਵਿੱਚ ਗੱਲ ਇਹ ਹੈ ਕਿ ਸੁਨੀਤਾ ਕੇਜਰੀਵਾਲ ਨੂੰ ਜਗ੍ਹਾ ਜਿਹੜੀ ਆ ਉਹ Bhagwant Maan ਤੋਂ ਇਸ ਲਿਸਟ ਦੇ ਵਿੱਚ ਪਹਿਲਾਂ ਦਿੱਤੀ ਗਈ ਹੈ, ਜਿਹੜੀ ਕਿ ਇਹ ਸਾਫ਼ ਕਰਦਾ ਹੈ ਕਿ ਹੁਣ ਪਰਿਵਾਰਵਾਦ ਦੀ ਰਾਜਨੀਤੀ Aam Aadmi Party ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਸਵਾਲ ਤਾਂ ਲੱਕੀ ਜੀ ਉੱਠਣਾ ਹੀ ਆ। ਇਸ ਲਿਸਟ ਦੇ ਵਿੱਚ ਜਿਹੜੇ ਨਾਮ ਨੇ, ਬਲਕਾਰ ਸਿੰਘ ਕਟਾਰੂਚੱਕ, ਉਹ ਦੋ ਮੰਤਰੀ ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓ ਆ ਚੁੱਕੀਆਂ ਨੇ, ਇੱਕ ਬੀਬੀ sarabjit kaur manuke ਜਿਹਨੇ ਕੋਠੀ ਨੱਪ ਲਈ ਸੀ, ਇਹਨਾਂ ਦੇ ਨਾਮ ਨੇ, ਇਸ ਕਰਕੇ ਸਵਾਲ ਉੱਠ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ ਵੀ ਕਟਾਰੂ ਚੱਕ ਤੋਂ ਇਹਨਾਂ ਨੇ ਕੀ ਪ੍ਰਚਾਰ ਕਰਾਉਣਾ, ਸਮਝ ਨਹੀਂ ਆਉਂਦੀ ਕਿ ਬਲਕਾਰ ਸਿੰਘ ਤੋਂ ਇਹਨਾਂ ਨੇ ਕੀ ਪ੍ਰਚਾਰ ਕਰਾਉਣਾ, ਸਮਝ ਨਹੀਂ ਆਉਂਦੀ ਕਿ ਇਹਨਾਂ ਨੇ sarabjit kaur manuke ਤੋਂ ਕੀ ਪ੍ਰਚਾਰ ਕਰਾਉਣਾ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦੇ, ਜਿਹੜੇ ਬੰਦੇ ਨੂੰ ਇਹਨਾਂ ਨੇ ਵਰਤਿਆ 2022 ਦੀਆਂ ਚੋਣਾਂ ਦੇ ਵਿੱਚ, ਪੰਜਾਬ ਦੇ ਵੱਖ-ਵੱਖ ਥਾਈਂ ਹਰ ਹਿੱਸੇ ਦੇ ਵਿੱਚ ਉਹਦੇ ਤੋਂ ਪ੍ਰਚਾਰ ਕਰਾਇਆ, ਪਿੰਡ-ਪਿੰਡ ਪ੍ਰਚਾਰ ਕਰਾਇਆ, ਪਿੰਡ-ਪਿੰਡ ਉਹਨੂੰ ਆਪਣੀ ਪਾਰਟੀ ਦੇ ਵਿੱਚ ਲਿਆ ਕੇ ਇਹਨਾਂ ਨੇ ਉਹਦੇ ਪਿੰਡ-ਪਿੰਡ ਬੋਰਡ ਲਗਾਏ ਗਏ ਕਿ ਸਾਡੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਆ ਗਿਆ। ਉਸ ਬੰਦੇ ਨੂੰ ਸਟਾਰ ਪ੍ਰਚਾਰਕ ਦੀ ਸੂਚੀ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਗਈ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਟਾਰ ਪ੍ਰਚਾਰਕ ਬਣਨਾ ਵੀ ਨਹੀਂ ਸੀ, ਸ਼ਾਇਦ ਨਾ ਚਾਹੁਣਗੇ, ਉਹ ਬਣਨਾ ਵੀ ਨਹੀਂ ਚਾਹੁੰਦੇ ਹੋਣਗੇ, ਕਿਉਂਕਿ ਉਹ ਇਹਨਾਂ ਦੀ ਨਾ ਤਾਂ ਉਹ ਯੈਸ ਮੈਨ ਨੇ, ਸਹੀ ਨੂੰ ਸਹੀ ਗਲਤ ਨੂੰ ਗਲਤ ਕਹਿਣ ਵਾਲੇ ਬੰਦੇ ਆ। ਔਰ ਆਪਾਂ ਦੇਖਿਆ ਕਿ ਕੁਲਦੀਪ ਧਾਲੀਵਾਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਗੱਲਾਂ ਜਿਹੜੀਆਂ ਲੋਕ ਹਿੱਤਾਂ ਦੀਆਂ ਕੀਤੀਆਂ ਨੇ, ਆਪਾਂ ਦੇਖਿਆ ਹੀ ਹੈ। ਤੇ ਕੁੰਵਰ ਵਿਜੇ ਪ੍ਰਤਾਪ ਜੇ ਆਉਂਦੇ ਤਾਂ ਉਹਨਾਂ ਨੇ ਪੂਰੀ ਸੱਚਾਈ ਜਿਹੜੀ ਦੱਸਣੀ ਸੀਗੀ ਲੋਕਾਂ ਦੇ ਵਿੱਚ ਜਾ ਕੇ, ਜਿੱਥੇ ਵੀ ਜਾਂਦੇ ਕੁੰਵਰ ਵਿਜੇ ਪ੍ਰਤਾਪ ਪ੍ਰਚਾਰ ਕਰਨ, ਉੱਥੇ ਉਹਨਾਂ ਨੇ ਸੱਚਾਈ ਦੱਸਣੀ ਸੀ ਸਰਕਾਰ ਦੀ, ਲੋਕਾਂ ਨੂੰ ਕੀ ਕੁਝ ਚੱਲ ਰਿਹਾ, ਤੇ ਇਹਨਾਂ ਨੂੰ ਸੱਚਾਈ ਸੁਣਨੀ ਪਸੰਦ ਨਹੀਂ ਹੈਗੀ, ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਥਾਂ ਨਹੀਂ ਦਿੱਤੀ ਗਈ। ਇੱਕ ਹੋਰ ਅਹਿਮ ਨਾਮ ਜਿਹੜਾ ਲਖਵਿੰਦਰ ਜੀ 22 ਦੀਆਂ ਚੋਣਾਂ ਤੋਂ ਪਹਿਲਾਂ ਆਪਾਂ ਦੇਖਿਆ ਸੀਗਾ, 17 ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਇੱਥੇ ਸਾਰਾ ਕੁਝ ਚੱਲ ਰਿਹਾ ਸੀ Aam Aadmi Party ਦਾ, ਤਾਂ ਉਦੋਂ ਦੋ ਨਾਮ ਬੜੇ ਬਦਨਾਮ ਹੋਏ, ਸੰਜੇ ਸਿੰਘ ਤੇ ਦੁਰਗੇਸ਼ ਪਾਠਕ। ਉੱਥੇ 17 ਦੇ ਵਿੱਚ ਹਾਰ ਹੋਣ ਤੋਂ ਬਾਅਦ ਲੋਕ ਕਹਿੰਦੇ ਕਿ ਸੰਜੇ ਸਿੰਘ ਦੁਰਗੇਸ਼ ਪਾਠਕ ਕਰਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ। 22 ਜਦੋਂ ਆਈ ਤਾਂ ਇਹਨਾਂ ਨੇ ਸੋਚਿਆ ਕਿ ਅੱਗੇ ਸਾਡੇ ਇੱਥੋਂ ਗਏ ਬੰਦਿਆਂ ਨੂੰ ਇਹਨਾਂ ਨੇ ਤਰਜੀਹ ਨਹੀਂ ਦਿੱਤੀ ਪੰਜਾਬੀਆਂ ਨੇ, ਦੁਰਗੇਸ਼ ਪਾਠਕ ਨੂੰ, ਸੰਜੇ ਸਿੰਘ ਨੂੰ। ਹੁਣ ਅਸੀਂ ਕਿਉਂ ਨਾ ਕੋਈ ਇੱਕ ਸਿੱਖ ਚਿਹਰਾ ਅੱਗੇ ਕਰ ਦਈਏ। ਇੱਕ ਸਿੱਖ ਚਿਹਰਾ ਜਿਹੜਾ ਅੱਗੇ ਕਰ ਦਿੱਤਾ ਗਿਆ ਜਰਨੈਲ ਸਿੰਘ ਦੇ ਤੌਰ ਤੇ। ਆਪਾਂ ਦੇਖਿਆ ਕਿ 22 ਦੀਆਂ ਚੋਣਾਂ ਤੋਂ ਪਹਿਲਾਂ, ਜਦੋਂ ਤੋਂ 22 ਦੀਆਂ ਚੋਣਾਂ ਖਤਮ ਹੋਈਆਂ ਤੇ ਸਰਕਾਰ ਬਣ ਗਈ, ਉਦੋਂ ਤੋਂ ਜਰਨੈਲ ਸਿੰਘ ਜਿਹੜੇ ਉਹ ਸਾਈਡ ਲਾਈਨ ਨੇ ਪੰਜਾਬ ਦੇ ਵਿੱਚੋਂ। ਜਰਨੈਲ ਸਿੰਘ ਨੂੰ ਐਜ਼ ਅ ਸਿੱਖ ਚਿਹਰਾ ਪੰਜਾਬੀਆਂ ਨੂੰ ਮੂਰਖ ਬਣਾਉਣ ਵਾਸਤੇ, ਸਿੱਖਾਂ ਨੂੰ ਭਰਮਾਉਣ ਵਾਸਤੇ ਅੱਗੇ ਕੀਤਾ ਗਿਆ। ਉਸ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਉਹ ਕਿਤੇ ਅੱਗੇ ਨਹੀਂ ਆਇਆ, ਤਾਂ ਹੁਣ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚੋਂ ਵੀ ਜਰਨੈਲ ਸਿੰਘ ਗਾਇਬ ਹੈਗਾ। ਜਰਨੈਲ ਸਿੰਘ ਵਿਧਾਇਕ ਜ਼ਰੂਰ ਹੈਗਾ, ਉਹਨੂੰ ਉੱਥੇ ਮੰਤਰੀ ਬਣਾਉਣ ਦੀ ਜਗ੍ਹਾ ਨਹੀਂ ਜਿਹੜੀ ਦਿੱਤੀ ਗਈ, ਨਾ ਉਹਨੂੰ ਰਾਜ ਸਭਾ ਮੈਂਬਰ ਚੁਣਿਆ ਗਿਆ। ਹਾਲਾਂਕਿ ਸੰਦੀਪ ਪਾਠਕ ਨੂੰ ਚੁਣ ਲਿਆ ਰਾਜ ਸਭਾ ਮੈਂਬਰ, ਦਿੱਲੀ ਤੋਂ MLA Raghav ਚੱਢੇ ਨੂੰ ਚੁਣ ਲਿਆ, ਪਰ ਜਗ੍ਹਾ ਜਿਹੜੀ ਜਰਨੈਲ ਸਿੰਘ ਨੂੰ ਨਹੀਂ ਦਿੱਤੀ ਗਈ। ਹੁਣ ਇਹ ਹੈ ਗੱਲ ਕਿ ਸਾਫ਼ ਸੁਥਰੇ ਬੰਦਿਆਂ ਦੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਜਗ੍ਹਾ ਰਹੀ ਨਹੀਂ। ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਆ, ਤੇ ਪਾਰਟੀਆਂ ਨੂੰ ਅੱਜ ਕੱਲ੍ਹ ਸੱਚ ਸੁਣਨਾ ਪਸੰਦ ਨਹੀਂ ਹੈਗਾ। ਪਾਰਟੀਆਂ ਨੂੰ ਯੈਸ ਮੈਨ, ਪਾਰਟੀਆਂ ਨੂੰ ਛਿੱਟੇਮਾਰੀ ਵਾਲੇ, ਪਾਰਟੀਆਂ ਨੂੰ ਝੂਠੀ ਵਾਹ ਵਾਹ ਕਰਨ ਵਾਲੇ ਬੰਦੇ ਜਿਹੜੇ ਪਸੰਦ ਆ, ਪਾਰਟੀਆਂ ਨੂੰ ਗੁੰਗੇ ਬੰਦੇ ਪਸੰਦ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲਣ ਵਾਲਾ ਬੰਦਾ। ਇਹ ਗੱਲ ਕੱਲੀ Aam Aadmi Party ਦੇ ਵਿੱਚ ਹੀ ਨਹੀਂ ਗੀ, ਇਹ ਗੱਲ ਕਾਂਗਰਸ ਦੇ ਵਿੱਚ ਵੀ ਆ। ਇੱਕ ਪਾਸੇ ਦੇਖੋ ਕਾਂਗਰਸ ਦੇ ਵਿੱਚ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦੇ ਧੜੇ ਨੂੰ ਸਾਈਡਲਾਈਨ ਕੀਤਾ ਹੋਇਆ ਕਾਂਗਰਸ ਨੇ। ਸਾਫ਼ ਸੁਥਰਾ, ਇਮਾਨਦਾਰ, ਨਿਧੜਕ, ਜਰਨੈਲ ਕਿਸਮ ਦਾ ਜਿਹੜਾ ਬੰਦਾ ਨਵਜੋਤ ਸਿੰਘ ਸਿੱਧੂ, ਤੇ ਦੂਜੇ ਪਾਸੇ ਸਿਮਰਜੀਤ ਸਿੰਘ ਬੈਂਸ ਜਿਹਤੇ ਬਲਾਤਕਾਰ ਦੇ ਇਲਜ਼ਾਮ ਲੱਗਿਆ, ਉਹਨੂੰ ਆਪਣੀ ਪਾਰਟੀ ਦੇ ਵਿੱਚ ਲਿਆਏ ਆ। ਸਮਝ ਨਹੀਂ ਆਉਂਦੀ ਕਿ ਜਿਹੜੇ ਬਲਾਤਕਾਰ ਦੇ ਇਲਜ਼ਾਮ ਲੱਗਣ ਵਾਲਾ ਬੰਦਾ ਸਿਮਰਜੀਤ ਸਿੰਘ ਬੈਂਸ ਆਪਣੀ ਪਾਰਟੀ ਦੇ ਵਿੱਚ ਲੈ ਕੇ, ਕਾਂਗਰਸ ਨੇ ਕੱਲ੍ਹ ਨੂੰ ਔਰਤਾਂ ਨੂੰ ਜਵਾਬ ਕੀ ਦੇਣਾ ਹੈ ਕਿ ਅਸੀਂ ਕਿਸ ਤਰੀਕੇ ਨਾਲ ਬਰਾਬਰਤਾ ਦੀ ਗੱਲ ਕਰਦੇ ਹਾਂ, ਅਸੀਂ ਕਿਸ ਤਰੀਕੇ ਦੇ ਨਾਲ ਔਰਤਾਂ ਨੂੰ ਸੁਰੱਖਿਅਤ ਰੱਖਣ ਦੀ ਗੱਲ ਕਰਦੇ ਹਾਂ, ਕਿਸ ਤਰੀਕੇ ਦੇ ਨਾਲ ਕੀ ਗੱਲਾਂ ਬਾਤਾਂ ਜਿਹੜੀਆਂ ਲੋਕਾਂ ਨੂੰ, ਔਰਤਾਂ ਨੂੰ ਦੱਸਣਗੇ ਇਹ ਜਾ ਕੇ। ਜੇ Aam Aadmi Party ਨੇ ਬੀਬੀਆਂ ਦੇ ਨਾਲ ਵਿਸ਼ਵਾਸਘਾਤ ਕੀਤਾ ਨਾ, 1-1 ਹਜ਼ਾਰ ਰੁਪਈਆ ਨਾ ਦੇ ਕੇ, ਤਾਂ ਕਾਂਗਰਸ ਨੇ ਵੀ ਬੀਬੀਆਂ ਦੇ ਨਾਲ ਬੜਾ ਵਿਸ਼ਵਾਸਘਾਤ ਕੀਤਾ। ਮਦਰ ਡੇ ਵਾਲੇ ਦਿਨ ਸਿਮਰਜੀਤ ਸਿੰਘ ਬੈਂਸ, ਜਿਹਦੇ ਤੇ ਬਲਾਤਕਾਰ ਦੇ ਇਲਜ਼ਾਮ ਲੱਗੇ, ਜੇਲ੍ਹ ਬੰਦਾ ਉਹ ਜਾ ਕੇ ਆਇਆ, ਔਰ ਜਿਹੜੀ ਬੀਬੀ ਦੇ ਨਾਲ ਉਹਦੇ ਬਲਾਤਕਾਰ ਦੇ ਇਲਜ਼ਾਮ ਲੱਗੇ ਆ ਨਾ, ਉਹ ਬੀਬੀ ਵੀ ਇੱਕ ਕਾਂਗਰਸੀ ਵਰਕਰ ਦੀ ਭੈਣ ਹੈ। ਆਪਣੀਆਂ ਧੀਆਂ ਭੈਣਾਂ ਦੀ ਜੇ ਕਾਂਗਰਸ ਰਾਖੀ ਨਹੀਂ ਕਰ ਸਕਦੀ, ਜੇ ਉਹਦੇ ਨਾਲ ਬਲਾਤਕਾਰ ਕਰਨ ਵਾਲੇ ਬੰਦੇ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਦੀ ਹੈ, ਇੱਜ਼ਤ ਮਾਣ ਦਿੰਦੀ ਹੈ, ਰਾਹੁਲ ਗਾਂਧੀ ਖੁਦ ਸ਼ਾਮਲ ਕਰਦੇ ਆ, ਤਾਂ ਫਿਰ ਦੂਜੇ ਬੀਬੀਆਂ ਦੀ ਕੀ ਸੁਰੱਖਿਆ ਜਿਹੜੀ ਹੈ ਕਾਂਗਰਸ ਕਰੂਗੀ? ਬਹੁਤ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਆ। ਤਾਂ Aam Aadmi Party ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜੇ ਦੋ ਮੰਤਰੀ ਨੇ, ਬਲਕਾਰ ਸਿੰਘ ਕਟਾਰੂਚੱਕ, ਇਹਨਾਂ ਦੀਆਂ ਤਾਂ ਅਸ਼ਲੀਲ ਵੀਡੀਓ ਤੱਕ ਆ ਚੁੱਕੀਆਂ, ਇਹ ਤਾਂ ਆਪਣੀਆਂ ਅਸ਼ਲੀਲ ਵੀਡੀਓ ਤੱਕ ਜਿਹੜੇ ਉਹ ਨਹੀਂ ਦੇ ਪਾ ਰਹੇ ਸਫਾਈ, ਤੇ ਇਹ ਤੁਹਾਡਾ ਪ੍ਰਚਾਰ ਜਿਹੜਾ ਉਹ ਕੀ ਕਰਨਗੇ? ਬੀਬੀ sarabjit kaur manuke NRI ਕੋਠੀ ਵਿਵਾਦ ਆਪਾਂ ਸਭ ਨੂੰ ਪਤਾ। ਉਸ ਤੋਂ ਬਾਅਦ ਇੱਕ ਹੋਰ ਵਿਵਾਦ ਉੱਠਿਆ, ਮੈਂ ਉਹ ਤੇ ਵੀ ਗੱਲ ਕੀਤੀ, sarabjit kaur manuke ਦੇ ਵਿਵਾਦ ਦੇ ਉੱਪਰ ਗੱਲ ਕੀਤੀ। ਉਹਦੇ ਵਿੱਚ ਵੀ ਮੈਨੂੰ ਨੋਟਿਸ ਆਏ, ਪਰ ਨੋਟਿਸ ਝੂਠੇ ਤਾਂ ਝੂਠੇ ਹੀ ਰਹਿੰਦੇ ਹੁੰਦੇ ਆ। ਪਰ ਗੱਲ ਇਹ ਆ ਕਿ ਇਹੋ ਜਿਹੇ ਬੰਦੇ ਨੇ, ਹਰਜੋਤ ਬੈਂਸ ਆ ਉਸ ਲਿਸਟ ਦੇ ਵਿੱਚ, ਹਰਜੋਤ ਬੈਂਸ ਤੇ ਕੀ ਕੀ ਵਿਵਾਦ ਜਿਹੜੇ ਜੁੜੇ ਆ, ਮਾਈਨਿੰਗ ਦੇ ਉਹਦੇ ਨਾਲ ਵਿਵਾਦ ਜੁੜੇ, ਉਹਦੇ ਪਰਿਵਾਰ ਦੇ ਨਾਲ ਜੁੜੇ। ਫਿਰ ਉੱਥੇ ਇੱਕ ਪ੍ਰੋਫੈਸਰ ਜਿਹੜੀ ਹੈ ਇੱਕ ਖੁਦਕੁਸ਼ੀ ਕਰ ਲਈ ਉਸ ਹਰਜੋਤ ਸਿੰਘ ਬੈਂਸ ਮੰਤਰੀ ਦਾ ਨਾਮ ਲਿਖ ਕੇ, ਤਾਂ ਫਿਰ ਮੰਤਰੀ ਸਾਹਿਬ ਜਦੋਂ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਸਟਾਰ ਪ੍ਰਚਾਰਕ ਜਿਹੜੇ ਇਹ ਚੁਣੇ ਆ ਨਾ Aam Aadmi Party ਨੇ, ਜਿਨ੍ਹਾਂ ਦੇ ਵਿੱਚ ਹਰਜੋਤ ਬੈਂਸ ਦਾ ਵੀ ਨਾਂ, ਉਹਦੇ ਤੋਂ ਵੀ ਲੋਕ ਸਵਾਲ ਪੁੱਛਣ ਕਿ ਤੇਰਾ ਨਾਂ ਪ੍ਰੋਫੈਸਰ ਆਪਦੇ ਸੁਸਾਈਡ ਨੋਟ ਦੇ ਵਿੱਚ ਲਿਖ ਕੇ ਕਿਉਂ ਮਰੀ, ਉਹ ਤੋਂ ਵੀ ਸਵਾਲ ਪੁੱਛੋ। ਕਟਾਰੂ ਚੱਕ ਦੀ ਵੀਡੀਓ ਤੇ ਲੋਕ ਉਹਨੂੰ ਸਵਾਲ ਪੁੱਛਣ ਜਦੋਂ ਲੋਕਾਂ 'ਚ ਆਉਂਦਾ। ਬਲਕਾਰ ਸਿੰਘ ਮੰਤਰੀ ਦੀ ਅਸ਼ਲੀਲ ਵੀਡੀਓ ਤੇ ਉਹਨੂੰ ਸਵਾਲ ਪੁੱਛਣ ਜਦੋਂ ਉਹ ਲੋਕਾਂ ਦੇ ਵਿੱਚ ਆਉਂਦਾ ਕਿ ਕਿਉਂ ਕਿਸੇ ਨੂੰ ਝੂਠੀ ਨੌਕਰੀ ਦਾ ਵਾਅਦਾ ਦੇ ਕੇ ਤੇ ਅਸ਼ਲੀਲ ਵੀਡੀਓ ਜਿਹੜੀ ਉਹਦੇ ਨਾਲ ਬਣੀ, ਉਹ ਵੀ ਆਊਗੀ ਤੇ ਉਹ ਜਿਹੜਾ ਰੌਲਾ ਪੈ ਰਿਹਾ ਉਹਦੀ ਵੀਡੀਓ ਆ। ਜਦੋਂ ਬੀਬੀ sarabjit kaur manuke ਆਉਂਦੀ ਹੈ, ਉਹਦੇ ਤੋਂ ਵੀ ਕੋਠੀ ਨਾਲ ਸੰਬੰਧਿਤ ਜਿਹੜੇ ਆ ਸਵਾਲ ਪੁੱਛੇ ਜਾਣ, ਜਿਹੜੀ ਉਹਨਾਂ ਨੱਪੀ ਸੀਗੀ, ਕਿਉਂ ਉਹਨਾਂ ਦੋਨਾਂ ਬੰਦਿਆਂ ਦਾ ਰਾਜੀਨਾਮਾ ਆਪਸ ਦੇ ਵਿੱਚ ਹੋਇਆ ਜਿਹੜੇ ਬੀਬੀ ਦੇ ਨਾਲ ਜੁੜੇ ਹੋਏ ਸੀ। ਇਹ ਸਵਾਲ ਲੋਕ ਜ਼ਰੂਰ ਪੁੱਛਣ ਇਹਨਾਂ ਨੂੰ ਜਿਹੜੇ ਇਹਨਾਂ ਸਟਾਰ ਪ੍ਰਚਾਰਕ ਆ। ਇਸੇ ਕਰਕੇ ਇਹੋ ਜਿਹੇ ਨਾਮਾਂ ਦੇ ਕਰਕੇ ਜਿਹੜੇ ਇਹਨਾਂ ਦੇ Aam Aadmi Party ਦੇ ਉੱਪਰ ਸਵਾਲ ਜਿਹੜੇ ਉੱਠ ਰਹੇ ਆ, ਔਰ ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਬੰਦੇ ਪਾਸੇ ਕੀਤੇ। ਜਰਨੈਲ ਸਿੰਘ ਬੰਦਾ ਮੈਂ ਨਹੀਂ ਉਹਨੂੰ ਚੰਗਾ ਗਿਣਦਾ, ਕਿਉਂਕਿ ਜਿਹੜਾ ਮਖੌਟਾ ਬਣ ਕੇ ਸਾਡੇ ਪੰਜਾਬੀਆਂ ਦੇ ਕੋਲ ਆਇਆ, ਜਿਹੜਾ ਕੇਜਰੀਵਾਲ ਦਾ ਹੱਥ ਟੋਕਾ ਬਣ ਕੇ ਸਿੱਖੀ ਦੇ ਰੂਪ ਦੇ ਵਿੱਚ ਸਾਡੇ ਕੋਲ ਆਇਆ, ਉਹਨੂੰ ਅਸੀਂ ਚੰਗਾ ਕਿਵੇਂ ਮੰਨ ਲਾਂਗੇ ਜਰਨੈਲ ਸਿੰਘ ਨੂੰ? ਉਹਨੂੰ ਪਾਸੇ ਕਰਤਾ ਕਰਤਾ ਸਾਨੂੰ ਨਹੀਂ ਕੋਈ ਪਰਵਾਹ, ਪਰ ਗੱਲ ਇਹ ਹੈ, ਸਾਫ਼ ਇਹ ਕਰਦਾ ਕਿ ਸਾਨੂੰ ਪੰਜਾਬੀਆਂ ਨੂੰ ਮੂਰਖ ਬਣਾਉਣ ਦੇ ਲਈ, ਸਾਡੇ ਸਿੱਖ ਵੋਟਰਾਂ ਨੂੰ ਭਰਮਾਉਣ ਦੇ ਲਈ ਉਸ ਬੰਦੇ ਨੂੰ ਵਰਤਿਆ ਤੇ ਉਹ ਬੰਦਾ ਵਰਤਿਆ ਗਿਆ ਤੇ ਅੱਜ ਤੱਕ ਉਹ ਬੰਦਾ ਜਰਨੈਲ ਸਿੰਘ ਚੁੱਪ ਹੈ। ਉਹ ਜੇ ਪੰਜਾਬ ਆਊਗਾ ਤਾਂ ਉਹਨੂੰ ਵੀ ਜਿਹੜੇ ਸਵਾਲ ਕਰਨੇ ਬਣਦੇ ਆ। ਤੇ ਦੂਜੀਆਂ ਪਾਰਟੀਆਂ, ਹੁਣ ਜੇ ਮੈਂ ਗੱਲ ਕਰਾਂ, ਜੇ ਸਿਮਰਜੀਤ ਬੈਂਸ ਹੈ, ਸਿਮਰਜੀਤ ਬੈਂਸ ਇੱਕ ਬਲਾਤਕਾਰ ਦੇ ਇਲਜ਼ਾਮ ਲੱਗੇ ਤੇ ਜੇ ਉਹ ਕਾਂਗਰਸ ਪਾਰਟੀ ਚ ਆਇਆ, ਦੂਜੀਆਂ ਪਾਰਟੀਆਂ ਨੇ ਰੌਲਾ ਕਿਉਂ ਨਹੀਂ ਪਾਇਆ ਜੀ? ਕਿਉਂ ਨਹੀਂ ਪਾਇਆ? ਕਿਉਂਕਿ ਉਹਨਾਂ ਦੇ ਕੋਲੇ ਤਾਂ ਆਪ ਬਲਕਾਰ ਸਿੰਘ ਵਰਗੇ, ਉਹਨਾਂ ਦੇ ਕੋਲੇ ਆਪ ਕਟਾਰੂ ਚੱਕ ਵਰਗੇ ਬੰਦੇ ਆ, ਤੇ ਉਹ ਸਵਾਲ ਇਹਨਾਂ ਤੇ ਕੀ ਚੱਕਣਗੇ ਹੈਂ? ਤੇ ਫਿਰ ਆਮ ਆਦਮੀ ਜਾਂ ਕਾਂਗਰਸ ਜਿਹੜੀ ਆ ਉਹ ਬਲਕਾਰ ਸਿੰਘ ਤੇ ਕਟਾਰੂ ਚੱਕ ਤੇ ਸਵਾਲ ਕਿਉਂ ਚੱਕੂਗੀ? ਉਹਨਾਂ ਕੋਲੇ ਆਪਦੇ ਸਿਮਰਜੀਤ ਸਿੰਘ ਬੈਂਸ ਵਰਗੇ ਬੰਦੇ ਆ ਗਏ ਆ, ਉਹ ਸਵਾਲ ਕਿਉਂ ਚੱਕਣਗੇ? ਇਸ ਕਰਕੇ ਸਵਾਲ ਜਿਹੜੇ ਪੈਦਾ ਹੁੰਦੇ ਆ। ਔਰ ਬਹੁਤ ਸਾਰੇ ਜਿਹੜੇ ਜ਼ਮੀਰ ਜਿੰਦਾ ਰੱਖਣ ਵਾਲੇ ਲੋਕ ਨੇ ਕਾਂਗਰਸ ਦੇ ਵੀ ਆ, ਉਹ ਜਦੋਂ ਤੋਂ ਸਿਮਰਜੀਤ ਸਿੰਘ ਬੈਂਸ ਕਾਂਗਰਸ ਦੇ ਵਿੱਚ ਆਇਆ, ਉਦੋਂ ਬਾਅਦ ਚੋਂ ਉਹਨਾਂ ਨੇ ਥੋੜ੍ਹਾ ਜਿਹਾ ਸਾਈਡ ਲਾਈਨ ਹੋਏ ਆ, ਥੋੜ੍ਹਾ ਜਿਹਾ ਪਿੱਛੇ ਹਟੇ ਆ, ਕਾਂਗਰਸ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਇਹੋ ਜਿਹੇ ਬੰਦੇ ਜਿਹੜੇ ਅੱਗੇ ਲਿਆਂਦੇ ਇਹਨਾਂ ਨੇ, ਤਾਂ ਕਰਕੇ ਜਿਹੜੇ ਸਟਾਰ ਪ੍ਰਚਾਰਕ ਦੇ ਤੌਰ ਤੇ ਜਿਹੜੇ ਕਟਾਰੂ ਚੱਕ ਵਰਗੇ, ਬੀਬੀ sarabjit kaur manuke ਵਰਗੇ, ਜਾਂ ਗੱਲ ਕਰ ਲਓ ਕਿ ਤੁਸੀਂ ਬਲਕਾਰ ਸਿੰਘ ਵਰਗੇ, ਹਰਜੋਤ ਬੈਂਸ ਵਰਗੇ ਬੰਦੇ ਜਿਹੜੇ ਆ ਉਹ ਅੱਗੇ ਲਿਆਂਦੇ ਆ, ਤੇ ਇਸ ਕਰਕੇ ਉਹਨਾਂ ਦਾ ਰੌਲਾ ਪੈ ਰਿਹਾ। ਔਰ ਖਾਸ ਗੱਲ ਇਹ ਆ ਕਿ Bhagwant Maan ਤੋਂ ਵੱਧ ਤਰਜੀਹ ਕੇਜਰੀਵਾਲ ਦੀ ਆਪਣੀ ਪਤਨੀ ਨੂੰ ਆ, ਔਰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਕੇਜਰੀਵਾਲ ਤੋਂ ਬਾਅਦ ਕਿਸੇ ਹੋਰ ਦਾ ਨਹੀਂ ਨੰਬਰ ਲੱਗਣਾ, ਉਹਦੀ ਘਰ ਵਾਲੀ ਦਾ ਹੀ ਲੱਗਣਾ।
ਸਿੱਧੂ ਸਾਹਿਬ, ਜੇਕਰ Aam Aadmi Party ਦੀ ਗੱਲ ਕਰੀਏ, ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਦੀ, ਪਾਰਦਰਸ਼ਤਾ ਦੀ ਗੱਲ ਕਰਦੀ ਸੀ, ਆਮ ਲੋਕਾਂ ਨੂੰ ਅੱਗੇ ਲਿਆਉਣ ਦੀ ਗੱਲ ਕਰਦੀ ਸੀ। ਫਿਰ ਇਹ ਸਟਾਰ ਪ੍ਰਚਾਰਕ ਜਿਹੜੇ ਹੁਣ ਲੋਕ ਸਭਾ ਦੇ ਲਈ ਉਹਨਾਂ ਦੇ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ, ਇਹਦੇ ਮਾਪਦੰਡ ਕੀ ਦੇਖ ਰਹੇ ਹੋ? ਕਿਹੜੇ ਮਾਪਦੰਡ ਦੇ ਆਧਾਰ ਦੇ ਉੱਪਰ ਇਹ 40 ਨੇ ਜਿਹੜੇ ਸਟਾਰ ਪ੍ਰਚਾਰਕ ਚੁਣੇ ਗਏ ਨੇ?
ਮਾਪਦੰਡ ਕਿਹੜੇ ਆ ਜੀ ਇਹਨਾਂ ਦੇ? ਜਦੋਂ ਤੁਸੀਂ ਆਪਾਂ ਦੇਖ, ਤੁਸੀਂ ਦੱਸ ਹੀ ਦਿੱਤਾ ਸਾਰਾ ਕੁਝ, ਇਹ ਮਾਪਦੰਡ ਇਹਨਾਂ ਦੇ ਕੋਈ ਨਹੀਂ ਗੇ। ਇਹਨਾਂ ਨੂੰ ਤਾਂ ਸਿਰਫ ਛਿੱਟੇਮਾਰੀ ਵਾਲੇ, ਇਹਨਾਂ ਨੂੰ ਸਿਰਫ ਜਿਹੜੇ ਇਹਨਾਂ ਨੂੰ ਯੈਸ ਨੂੰ ਯੈਸ ਕਹਿਣ ਵਾਲੇ ਬੰਦੇ, ਉਹ ਗੱਲ ਉਹੀ ਬੰਦੇ ਚਾਹੀਦੇ ਆ। ਹੁਣ ਗੋਲਡੀ ਕੰਬੋਜ ਹੈ ਜਿਹੜਾ ਇਹਨਾਂ ਦਾ ਇੱਕ ਵਿਧਾਇਕ, ਇਹਨਾਂ ਦਾ ਵਿਧਾਇਕ ਇੱਕ ਗੋਲਡੀ ਕੰਬੋਜ ਆ, ਉਹਨੂੰ ਵੀ ਸਟਾਰ ਪ੍ਰਚਾਰਕਾਂ ਦੀ ਸੂਚੀ ਸ਼ਾਮਲ ਕੀਤਾ। ਉਹਦਾ ਆਪਣਾ ਬਾਪੂ ਜਿਹੜਾ ਉਹ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਚਲਿਆ ਗਿਆ, ਉਹ ਦੂਜਿਆਂ ਨੂੰ ਕੀ ਭਰਮਾਉਣ ਜਾਊਗਾ ਜੀ? ਉਹਨੂੰ ਲੋਕ ਸਵਾਲ ਪੁੱਛਣ ਕਿ ਤੇਰਾ ਪਿਓ ਕਿਉਂ ਗਿਆ ਜੀ ਦੂਜੀ ਪਾਰਟੀ ਦੇ ਵਿੱਚ?
ਤੁਹਾਡੇ ਉੱਪਰ ਕਿਹੜੇ ਕਿਹੜੇ ਪਰਚੇ ਆ ਜੀ, ਤੁਹਾਡੇ ਫਾਦਰ ਸਾਹਿਬ ਤੇ ਕਿਹੜੇ ਕਿਹੜੇ ਪਰਚੇ, ਉਹਨਾਂ ਤੋਂ ਵੀ ਜਿਹੜੇ ਲੋਕ ਸਵਾਲ ਪੁੱਛਣ। ਮਤਲਬ ਪਾਰਦਰਸ਼ਤਾ ਜਾਂ ਕੋਈ ਮਾਪਦੰਡ ਕੋਈ ਨਹੀਂ ਹੈਗੇ। ਇਹਨਾਂ ਨੂੰ ਸਿਰਫ ਛਿੱਟੇਮਾਰੀ ਵਾਲੇ, ਇਹਨਾਂ ਨੂੰ ਗੁੰਗੇ ਕਿਸਮ ਦੇ ਲੋਕ, ਇਹਨਾਂ ਦੀ ਹਾਂ 'ਚ ਹਾਂ ਮਿਲਾਉਣ ਵਾਲੇ ਲੋਕ, ਇਹਨਾਂ ਨੂੰ ਧੌਣਾਂ ਟੁੱਟੀਆਂ ਵਾਲੇ ਲੋਕ ਚਾਹੀਦੇ ਆ, ਅਦਰਵਾਈਜ਼ ਇਹਨਾਂ ਨੂੰ ਜ਼ਮੀਰਾਂ ਜਾਗਦੀਆਂ ਵਾਲੇ ਲੋਕ ਨਹੀਂ ਚਾਹੀਦੇ।
ਇੱਕ ਲਾਸਟ ਸਵਾਲ ਹੋਰ ਪੁੱਛਾਂਗਾ ਕਿ ਜਿਹੜੇ ਸਟਾਰ ਪ੍ਰਚਾਰਕ ਨੇ, ਸੱਚਮੁੱਚ ਸਟਾਰ ਪ੍ਰਚਾਰਕ ਨੇ, ਪ੍ਰਚਾਰ ਕਰਨਗੇ ਜਾਂ ਫਿਰ ਇਹ ਸਿਰਫ ਸਟੇਜਾਂ ਦਾ ਸ਼ਿੰਗਾਰ ਬਣਦੇ ਦਿਖਣਗੇ?
ਸ਼ਿੰਗਾਰ ਚੱਜ ਦੇ ਬੰਦੇ ਬਣਦੇ ਹੁੰਦੇ ਆ ਲਖਵਿੰਦਰ ਜੀ, ਇਹੋ ਜਿਹੇ ਬੰਦੇ ਥੋੜ੍ਹੀ ਸਟੇਜਾਂ ਦਾ ਸ਼ਿੰਗਾਰ ਜਿਹੜਾ ਬਣਦੇ ਆ, ਸਟੇਜਾਂ ਦਾ ਜਲੂਸ ਬਣਦੇ ਆ ਇਹੋ ਜਿਹੇ ਬੰਦੇ, ਸਟਾਰ ਸਟੂਰ ਨਹੀਂ ਬਣਦੇ ਹੁੰਦੇ ਜਾਂ ਸ਼ਿੰਗਾਰ ਨਹੀਂ ਬਣਦੇ ਹੁੰਦੇ। ਇਹਨਾਂ ਨੇ ਕੀ ਕਰਨਾ, ਮੈਂ ਤਾਂ ਦੱਸਿਆ ਕਿ ਜਦੋਂ ਇਹ ਆਉਣਗੇ, ਪਹਿਲੀ ਤਾਂ ਗੱਲ ਇਹਨਾਂ ਨੂੰ ਬੋਲਣ ਹੀ ਨਹੀਂ ਦਿੰਦੇ।
ਮੈਂ ਉਹੀ ਗੱਲ ਪੁੱਛ ਰਿਹਾ ਸੀ, ਉਹੀ ਗੱਲ ਪੁੱਛ ਰਿਹਾ ਸੀ ਕਿ ਸਿਰਫ ਸਟੇਜਾਂ ਤੇ ਭੀੜ ਵਧਾਉਣ ਵਾਸਤੇ ਇਹਨੂੰ ਰੱਖਿਆ ਜਾਊਗਾ ਸਿਰਫ?
ਇੱਕ ਮੰਤਰੀ ਆ ਨਾ, ਇਹ ਸਾਰੇ ਦੇ ਸਾਰੇ ਇੱਕ ਤਾਂ ਤਕਰੀਬਨ ਮੰਤਰੀ ਹੀ ਲਾਤੇ ਉਹਨਾਂ ਨੇ। ਮੰਤਰੀ ਹੁਣ ਪ੍ਰਚਾਰ ਕਰਨਗੇ, ਮੰਤਰੀਆਂ ਦਾ ਥੋੜ੍ਹਾ ਜਿਹਾ ਇਹ ਹੁੰਦਾ ਵੀ ਚਲੋ ਯਾਰ ਮੰਤਰੀ ਆ, ਲੋਕੀ ਫੋਟੋ ਖਿਚਾਉਣ ਆ ਜਾਂਦੇ ਆ, ਲੋਕਾਂ ਨੂੰ ਐਂ ਹੋ ਜਾਂਦਾ ਵੀ ਚਲੋ ਮੰਤਰੀ ਆਇਆ, ਥੋੜ੍ਹਾ ਜਿਹਾ ਇਸ ਕਰਕੇ ਲਏ ਆ। ਹੋਰ ਇਹਨਾਂ ਦੇ ਸ਼ਿੰਗਾਰ ਸ਼ਿੰਗੂਰ ਵਾਲੀ ਕੋਈ ਗੱਲ ਨਹੀਂ ਹੈਗੀ, ਨਾ ਇਹਨਾਂ ਦੇ ਕੁਝ ਪੱਲੇ ਹੀ ਆ। ਹੁਣ ਮੰਤਰੀ MLA ship ਦਾ ਟੈਗ ਇਹਨਾਂ ਤੋਂ ਹਟਾ ਦਿਓ, ਇਹਨਾਂ ਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਕਿਸੇ ਨੇ।
ਸੋ ਧੰਨਵਾਦ ਸਿੱਧੂ ਸਾਹਿਬ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਜਿਹੜੇ ਸਵਾਲ ਇਹ ਸਟਾਰ ਪ੍ਰਚਾਰਕਾਂ ਦੇ ਉੱਪਰ, ਇਹਨਾਂ ਦੀ ਲਿਸਟ ਦੇ ਉੱਪਰ ਉੱਠੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।